ਹੀ ਰੰਜਿਸ਼ ਦੇ ਪਿੱਛੇ ਇੱਕ ਨੌਜਵਾਨ ਦਾ ਤੇਜ਼ ਤਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ 13 ਫਰਵਰੀ ਦੀ ਇਹ ਘਟਨਾ ਹੈ ਜਦੋਂ ਰੰਜਿਸ਼ ਕਾਰਨ ਇੱਕ ਨੌਜਵਾਨ ਦੇ ਉੱਤੇ ਕਤਲਾਨਾ ਹਮਲਾ ਕੀਤਾ ਗਿਆ ਤੇ ਉਸਦੇ ਸਾਥੀ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਦੋ ਨੌਜਵਾਨ ਜਿਨ੍ਹਾਂ ਦਾ ਨਾਮ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਹੈ ਇਹ ਜ਼ਖਮੀ ਹੋ ਗਏ ਇਹਨਾਂ ਨੂੰ ਇਲਾਜ ਲਈ ਹਸਪਤਾਲ ਭੇਤੀ ਕਰਵਾਇਆ ਗਿਆ ਉੱਥੇ ਜ਼ਖਮਾਂ ਦੀ ਤਾਜ਼ਨਾ ਚੱਲਦੇ ਹੋਏ ਪ੍ਰਦੀਪ ਸਿੰਘ ਨੇ ਦਮ ਤੋੜ ਦਿੱਤਾ ਇਸ ਮਾਮਲੇ ਦੇ ਵਿੱਚ ਪੁਲਿਸ ਨੇ 8 ਜਨਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ 3 ਜਨਿਆਂ ਤੇ ਬਾਈ ਨੇਮ ਪਰਚਾ ਕੀਤਾ ਗਿਆ ਛਿੱтки 5 ਅਨਪਛਾਤੇਆਂ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਮਾਚੀਵਾੜਾ ਪੁਲਿਸ ਕੋਲ ਅਮਿਤ ਕੁਮਾਰ ਨੇ ਬਿਆਨ ਦਰਜ ਕਰਵਾਏ ਉਹ ਤੇ प्रदीप ਸਿੰਘ ਆਪੇ ਸਾਰੇ ਸਤਿੰਨ ਗੱਡੀਆਂ ਉਹਨਾਂ ਦਾ ਪਿੱਛਾ ਕਰਨ ਲੱਗ ਪਈਆਂ ਉਹ ਜਾਨ ਬਚਾਣ ਦੇ ਲਈ ਗੱਡੀ ਭਜਾ ਲੈਂਦੇ ਨੇ ਤੇ ਉਸ ਤੋਂ ਬਾਅਦ ਗੱਡੀ ਖਤਾਨਾ ਦੇ ਵਿੱਚ ਭਲਰ ਜਾਂਦੀ ਹੈ ਜਿਸ ਤੋਂ ਬਾਅਦ ਤਿੰਨ ਗੱਡੀਆਂ ਦੇ ਵਿੱਚੋਂ ਨੌਜਵਾਨ ਉਤਰਦੇ ਨੇ ਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕਰ ਦਿੰਦੇ ਨੇ ਇਸ ਤੋਂ ਬਾਅਦ ਜ਼ਖਮੀ ਹਾਲਤ ਉਹਨਾਂ ਨੂੰ ਛੱਡ ਕੇ ਉਹ ਫਰਾਰ ਹੋ ਜਾਂਦੇ ਨੇ ਪੁਲਿਸ ਨੇ ਅੱਠ ਜਨਿਆਂ ਦੇ ਖਿਲਾਫ ਵਾਕ ਵਾਕ ਕਰਤਾ ਰਾਮਾ ਤਹਿਤ ਮਾਮਲਾ ਵੀ ਦਰਜ ਕਰ ਲਿਆ ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਅੜਿੱਕੇ ਕੁਝ ਹਮਲਾਵਰ ਵੀ ਚੜੇ ਨੇ ਜਦਕਿ ਬਾਕੀਆਂ ਦੀ ਗ੍ਰਫਤਾਰੀ ਤੇ ਲਈ ਛਾਪੇਮਾਰੀ ਵੀ ਚੱਲ ਰਹੀ ਹੈ ਇਹ ਦਾ ਜਮਿਤੀ 13 14 ਦੀ ਰਾਤ ਦੀ ਗੱਲ ਆ ਦਰਮਿਆਨੀ ਰਾਤ ਦੋ ਗਰੁੱਪਾਂ ਦਾ ਪਹਿਲਾਂ ਵੀ ਟਸਰਬਾਜੀ ਕੋਈ ਚੱਲਦੀ ਸੀ 13 14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ ਜਿਹਦੇ ਰਿਗਾਰਡਿੰਗ ਅਸੀਂ ਐਪੀ ਨੰਬਰ 20 ਅੰਡਰ ਸੈਕਸ਼ਨ 307 325 323 148 98 348 ਦੇ ਤਹਿਤ ਪਰਚਾ ਦਰਜ ਕੀਤਾ ਸੀ ਮਤਕਮਾਰ ਜਿਹੜਾ ਜਿਹੜਾ ਇੰਡੀਸਟਰੀਅਮ ਤੇ ਉਸ ਤੋਂ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ ਡੈਥ ਹੋਈ ਦੀ ਹੈ ਫਿਰ ਅਸੀਂ ਸੈਕਸ਼ਨ 302 ਦਾ ਮਰਡਰੀ ਦਾ ਵਧਾ ਕੀਤਾ ਜਿਹਦੇ ਵਿੱਚ ਅਸੀਂ ਦੋ ਮੌਲਿਆਂਮ ਜਿਹੜੇ ਆ ਗੁਰਪ੍ਰੀਤੇ ਲਈ ਗੁਪੀ ਸਨੋਂ ਪ੍ਰਦੀਪ ਸਿੰਘ ਔਰ ਹਰਨਸ ਮਾਸ ਸਨੋਂ ਮਜੀਤ ਮਾਸ ਇਹ ਜਿਹੜੇ ਅਰੈਸਟ ਕੀਤੇ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਇਸ ਤੋਂ ਬਿਨਾ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ ਦੇ ਥਲੇ ਸੀਏ ਦੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਆਣੀ ਅਡਾਡ ਸਪੀਚ ਕੀਤੀਆਂ ਹੋਈਆਂ ਜਿਹੜੇ ਬਾਕੀ ਵੀ ਮੁੱਲਯਮ ਆ ਉਹ ਛੇਤੀ ਕਾਬੂ ਕਰ ਲੇ ਜਾਣਗੇ ਸਰ ਮਾਮਲਾ ਕੀ ਸੀਗਾ ਜੀ ਮਾਮਲੇ ਦਾ ਲੜਾਈ ਝਗੜਾ ਮਾੜਾ ਮੋਟਾ ਪੈਣਾ ਹੋਇਆ ਹੁਣਾ ਉਦੋਂ ਬਾਅਦ ਹੀ ਏਡੀ ਜਿਹੜੀ ਇਹ ਗੱਲ ਇਹਨਾਂ ਨੇ ਬਦਾਈ ਇਹ ਕੋਈ ਨਸ਼ੇ ਦਾ ਕਾਰੋਬਾਰ ਤਾਂ ਵੀ ਕੋਈ ਤਾਲੁਕਤ ਨਹੀਂ ਇਹਨਾਂ ਦੇ ਵਿੱਚ ਜਿਹੜੇ ਗੋਸ਼ਿਕ ਮੁੱਲਯਮ ਆ ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦਰਾਨੇ ਇਨਵੈਸਟੀਗੇਸ਼ਨ ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਇੱਕ ਇੱਕ ਇਸ ਇਸ ਗੈਂਗਵਾਲ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ ਜਿਹੜੀ ਪੁਲਿਸ ਤੋਂ ਲੋਕੀ ਸ਼ਕਤ ਕਮ ਦਾ ਉਖਾਈ ਜਾਂਦੇ ਆ ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਐਂਸਰ ਹੈ ਬਿਲਕੁਲ ਸਖਤੀ ਨਾਲ ਨਾਲ ਪੇਸ਼ ਆਵਾਂਗੇ ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ ਜਿਹੜੀ ਬਦਮਾਸ਼ੀ ਹੈ ਇਹ ਬਿਲਕੁਲ ਵੀ ਕਿਸੇ ਵੀ ਕਿਉਂ ਦਾ ਟੋਲਰੇਟ ਨਹੀਂ ਕੀਤੀ ਜਾਊਗੀ ਬਿਲਕੁਲ ਸਖ ਸੈਕਸ਼ਨ ਦੇ ਤਦ ਬੁੱਕ ਕਰਾਂਗੇ ਸਰ ਕੋਈ ਵੈਪਨ ਵਗੈਰਾ ਵੀ ਮਿਲੇ ਆ ਉਹਨਾਂ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਕੁਝ ਨਹੀਂ ਅਜੇ ਇਹ ਤਫਤੀਸ਼ ਦਾ ਪਾਰਟ ਹੈ ਕਿਉਂਕਿ ਵੈਪਨ ਵੀ ਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਨੇ ਮਾਮਲਾ ਦਰਜ ਹੋਇਆ ਜੀ ਮਾਮਲਾ ਜੇ ਤਿੰਨ ਤੇ ਬਾਈ ਨੇ ਮੈਂ ਬਾਕੀ ਅਨੁਛਤੇ ਨੇ ਪਾਣੀ ਇਹ ਸਾਡੀ ਤਤੀਸ਼ ਦਾ ਪਾਰਟ ਆ ਉਹ ਕੈਰੀ ਹੋਣਾ ਫਿਰ ਤੁਹਾਨੂੰ ਬਾਅਦ ਚੋ ਡਿਸਕਲੋਜ਼ ਕਰਦਾ ਸਰ ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮੰਨ ਲਓ ਕਿ ਲਗਾ ਕੇ ਗੱਡੀ ਆਮ ਕੋ ਮਰੀਆਂ ਨੇ ਸਾਡੇ ਵਿੱਚ ਮੰਨ ਲਓ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ ਨੂੰ ਤੇ ਉਹਦੇ ਵਿੱਚ ਮੰਨ ਲਓ ਕਿ ਕੀ ਕਹਿ ਸਕਦੇ ਆਪਾਂ ਮੰਨ ਕੇ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਚਾ ਉਹਨਾਂ ਦੇ ਮੰਨ ਲਓ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਉਹ ਪਾਉਣ ਨਾਲ ਕੋਈ ਨਾ ਫੀਕਾਰ ਰਹੀ ਤੇ ਕਾਲੇ ਸ਼ੀਸ਼ੇ ਵਾਲਿਆਂ ਤੁਸੀਂ ਅੱਜ ਮੇਰੇ ਧਿਆਨ ਚ ਲੈੰਦਾ ਅੱਜ ਹੀ ਅਸੀਂ ਜਿਹੜਾ ਅੱਜ ਅੱਜ ਤੋਂ ਸ਼ੁਰੂ ਕਰਾਂਗੇ ਜਿਹੜੇ ਕਾਲੇ ਸ਼ੀਸ਼ੇ ਵਾਲੇ ਜਿੰਨੇ ਵੀ ਆ ਉਹ ਫਿਲਮਾਂ 드라마ਾਂ ਵੀ ਦਾ ਚਲਾਨ ਵੀ ਕਰਾਂਗੇ ਐਕਚੁਅਲ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੁੱਦੇ ਪਿੱਛੇ ਜੇ ਹੋ ਗਏ ਨੇ ਤੇ ਹੁਣ ਵੀ ਆ ਰਤੀਪੁਰ ਦੇ ਨੌਜਵਾਨ ਦੀ ਯੂਕੇ ਲਖਵਾਲੀ ਦੀ ਜਿਹੜੇ ਸਰਦਕ ਤੇ ਆ ਮੁੰਡਾ ਮਿਲਿਆ ਤੇ ਉਹਨਾਂ ਬਾਰੇ ਕੀ ਕੁਝ ਹੈ ਇਹ ਸਾਡੀ ਅਪੀਲ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਲੰਦ ਡੀਜੀਪੀ ਸਾਹਿਬ ਬਲੰਦ ਤੇ ਪੰਜਾਬ ਸਰਕਾਰ ਬਲੰਦ ਇਹ ਦੇਤਾ ਹੈ ਸਾਨੂੰ ਤੁਹਾਡੇ ਜਰੀਏ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹਨਾ ਜਿਨ੍ਹਾਂ ਦੇ ਬੱਚੇ ਨਸ਼ੇ ਦੇ ਲੱਗੇ ਆ ਉਹ ਆਪ ਬਾਰੇ ਮੁਰੇ ਹੋ ਗਏ ਸਾਡੇ ਫੋਨ ਨੰਬਰ ਹੈ ਮੇਰਾ ਸਰਕਾਰੀ ਨੰਬਰ ਹੈ ਐਸਐਚਓ ਸਾਹਿਬ ਦਾ ਸਰਕਾਰੀ ਨੰਬਰ ਹੈ ਉੱਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈਪ ਕਰ ਸਕਦੇ ਜਿਹਦਾ ਕਿਸੇ ਦਾ ਬੱਚਾ ਐਡਿਕਟਡ ਹੈ ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗ ਦੇ ਵਿੱਚ ਲਿਆਉਣਾ ਦਾ ਨਸ਼ਾ ਛੁਡਾਉਣਾ ਉਹਨੂੰ ਅਸੀਂ ਡਿਡਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਜੇ ਕੋਈ ਵੇਚਣ ਵਾਲਾ ਇਹ ਪੈਡਲਰ ਉਹਨੂੰ ਅਸੀਂ ਬੁੱਕ ਕਰਾਂਗੇ ਤੇ ਉਹਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ ਜਿਹੜੀ ਸਾਡੀ ਹੋਰ ਯੂਥ ਹੈ ਉਹ ਇਸ ਬਾੜੇ ਜਿਹੜੀ ਦਲਦਲ ਦੇ ਵਿੱਚ ਵੱਤ ਸਕੇ ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ ਤੇ ਸਰਕਾਰ ਬਣਾਉ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਹਦਾਇਤਾਂ ਵੀ ਇਹੀ ਨੇ ਮੇਰੀ ਰਿਕਵੈਸਟ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਫੇਰ ਵੀ ਦੁਬਾਰਾ ਫੇਰ ਅਪੀਲ ਕਰਨੀ ਚਾਹਨਾ ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ ਕੋਈ ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ ਕਈ ਵਾਰ ਸ਼ਹਿਰ ਚ ਕੋਈ ਇਹ ਤੋਂ ਬਿਨਾ ਪੱਕੇ ਟੁਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ ਤੁਸੀਂ ਦਾ ਸਿਰਫ ਗੱਡੀ ਨੰਬਰ ਨੋਟ ਕਰ ਲਓ ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ ਸ਼ਹਿਰ ਚ ਹੁੱਲੜਵਾਦੀ ਬਹੁਤ ਜ਼ਿਆਦਾ ਆ ਮੋਟਰਸਾਈਕਲਾਂ ਤੇ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਆ ਬਈ ਜੀ ਇਹ ਬਿਲਕੁਲ ਹੁਣ ਆਇਆ ਤੁਹਾਨੂੰ ਪੰਜ ਚਾਰ ਦਿਨ ਹੀ ਦਿਖ ਜੂਗਾ ਇਹ ਦਾ ਅਸਰ ਨਫਰੀ ਦੀ ਬਹੁਤ ਘਾਟ ਆ ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ ਨਾ ਨਫਰੀ ਦੀ ਘਾਟ ਤਾਂ ਮਹਿਸੂਸ ਹੁੰਦੀ ਹੈ ਉਹਦੇ ਲਈ ਕੋਈ ਨੇ ਲਾਰੇ ਜੀ ਸਾਡੇ ਸੀਨੀਅਰ ਅਫਸਰ ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ ਉਹ ਜਿਵੇਂ ਟ੍ਰੇਨਿੰਗ ਕਰਕੇ ਆਦੇ ਆ ਉਹਦਾ ਨਫਰੀ ਪੂਰੀ ਹੈ